ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਈ ਟਾਈਮ ਹੋ ਗਿਆ ਸਾਢੇ ਤਿੰਨ। ਆਪਾਂ ਨੇ ਨਗਰ ਕੀਰਤਨ ਨੂੰ ਪਹਿਲਾਂ ਨਿਕਲਣਾ ਤਾਂ, ਤੇ ਹੁਣ ਨਗਰ ਕੀਰਤਨ 'ਚ ਹੀ ਫਸ ਗਏ ਆਪਾਂ। ਜਾ ਰਹੇ ਹਾਂ ਮਸੀਪੁਰਾ, ਭੀੜ ਹੋਈ ਵੀ ਹੈ, ਦਿਖਾ ਦਿੰਦੇ ਆ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਪਾਣੀ ਦੀ ਸੇਵਾ ਆ ਲਓ ਜੀ, ਨਗਰ ਕੀਰਤਨ ਦੀ ਸੇਵਾ ਲਈ ਖੜੇ ਬੰਦੇ।
ਪਾਣੀ ਦੀ ਸੇਵਾ ਚੱਲਦੀ ਪਈ ਪੂਰੀ।
ਇਹ ਪਿੰਡ ਭਾਵਲ ਦੇ ਮੁੰਡੇ, ਇਹ ਵੀ ਦਸ ਵਜੇ ਦੇ ਤੁਰੇ ਵੇ ਆ, ਲੇਟ ਹੋ ਗਏ ਬਹੁਤ। ਲੋ ਜੀ ਬਾਈ, ਆਪਾਂ ਪਹੁੰਚ ਗਏ ਸ੍ਰੀ ਫਤਹਿਗੜ ਸਾਹਿਬ ਤੇ ਪਹੁੰਚ ਗਏ ਹੰਸਾਲੀ ਸਾਹਿਬ ਗੁਰਦੁਆਰੇ ਜਿਹੜੇ। ਲੋ ਜੀ ਬਾਈ, ਆਪਣੇ ਪਿੰਡ ਵਾਲਿਆਂ ਦਾ ਲੰਗਰ ਹੈ, ਇਹ ਖੜੇ ਆ ਜੀ ਮਾਲਾ ਪਿੰਡ ਦਾ ਮਲਕੀਤ ਬਾਈ ਆ ਗਏ ਜੀ। ਹਾਂ ਬਾਈ, ਪਹੁੰਚ ਗਏ ਜੀ, ਪਹੁੰਚ ਗਏ ਬੰਦੇ। ਉਹ ਅੱਗੇ ਨਹੀਂ ਜਾਣ ਦਿੰਦੇ ਹੈ, ਨਾ ਟਰੈਕਟਰ ਨਾ ਮੋਟਰਸਾਈਕਲ ਨਾ ਗੱਡੀ। ਤੇ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਕੋਲ। ਸਿਰਫ ਆਉਣ ਵਾਲੀ ਹੈ, ਪਹਿਲਾਂ ਪੈ ਗਏ ਤੇ ਆਪਾਂ ਗਲਤ ਰਸਤੇ ਬਹੁਤ ਮੁੜ ਕੇ ਆਏ ਆ, ਲੇਟ ਹੋ ਗਏ। ਤੇ ਪੰਜ ਵਜੇ ਪਹੁੰਚ ਗਏ ਆਪਾਂ, ਹੁਣ ਮੱਥਾ ਟੇਕਾਂਗੇ ਆਪਾਂ ਤੇ ਉਸ ਤੋਂ ਬਾਅਦ ਲੋ ਜੀ ਲੱਗਾ ਜਾਮ।
ਜੀ ਸ਼੍ਰੀ ਗੁਰਦੁਆਰਾ ਸਾਹਿਬ ਅਰਦਾਸ ਹੋ ਰਹੀ ਹੈ, ਅਰਦਾਸ ਹੋ ਰਹੀ ਹੈ ਜੀ। ਤੇ ਪਹਿਲਾਂ ਆਪਾਂ ਹੁਣ ਦੂਰ ਹੈ ਠੰਡੇ ਬੁਰਜ, ਪਹਿਲਾਂ ਆਪਾਂ ਉੱਧਰ ਮੱਥਾ ਟੇਕ ਕੇ ਆਉਣਾ, ਤੁਹਾਨੂੰ ਆਪਣਾ ਟਾਈਮ ਬਚ ਜਾਊਗਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਤਵੈ ਚਲਾਇਓ ਪੰਥ, ਮਾਨਿਓ ਗ੍ਰੰਥ। ਵਿੱਚ ਨੂੰ ਚੱਲੀਏ। ਹੋਏ ਇੱਧਰ ਨੂੰ ਆਇਆ ਪ੍ਰੀਤ। ਸਤਿ ਸ੍ਰੀ ਅਕਾਲ।
ਗੱਲ ਸੁਣ ਕੇ ਸੁੱਚੇ ਨੰਦ ਦੀ, ਕਿਉਂ ਕਰੇ ਉਸਾਰੀ ਕੰਧ ਦੀ? ਗੱਲ ਸੁਣ ਕੇ ਸੁੱਚੇ ਨੰਦ ਦੀ, ਕਿਉਂ ਕਰੇ ਉਸਾਰੀ ਕੰਧ ਦੀ? ਛੋਟੇ ਛੋਟੇ ਲਾਲਾਂ ਤੇ ਕਿਉਂ ਇੰਨਾ ਵੱਡਾ ਕਹਿਰ ਕਮਾਵੇਂ? ਹਾਏ, ਕਿਉਂ ਇਸਲਾਮ ਦੇ ਮੱਥੇ ਤੇ ਤੂੰ ਦਾਗ ਸੂਬਿਆ ਲਾਵੇਂ? ਇਸਲਾਮ ਦੇ ਮੱਥੇ ਤੇ ਤੂੰ ਦਾਗ ਸੂਬਿਆ ਲਾਵੇਂ। ਕੀ ਦੋਸ਼ ਇਹਨਾਂ ਨੇ ਕੀਤਾ ਵੇ, ਕਿਉਂ ਮੌਤ ਦਾ ਫਤਵਾ ਦਿੱਤਾ ਵੇ? ਕੀ ਦੋਸ਼ ਇਹਨਾਂ ਨੇ ਕੀਤਾ ਵੇ, ਕਿਉਂ ਮੌਤ ਦਾ ਫਤਵਾ ਦਿੱਤਾ ਵੇ? ਐ ਫੁੱਲਾਂ ਨਾਲੋਂ ਸੋਹਲ ਜਿਨ੍ਹਾਂ ਨੂੰ ਨੀਹਾਂ ਵਿੱਚ ਚਿਣਵਾਵੇ। ਕਿਉਂ ਇਸਲਾਮ ਦੇ ਮੱਥੇ ਤੇ ਤੂੰ ਦਾਗ ਸੂਬਿਆ ਲਾਵੇਂ? ਇਸਲਾਮ ਦੇ ਮੱਥੇ ਤੇ ਤੂੰ ਦਾਗ ਸੂਬਿਆ ਲਾਵੇਂ। ਤੂੰ ਕਾਇਰ ਤੇ ਡਰਪੋਕ ਵੇ, ਤੈਨੂੰ ਗਾਲਾਂ ਕੱਢਦੇ ਲੋਕ ਵੇ।
ਤੂੰ ਕਾਇਰ ਤੇ ਡਰਪੋਕ ਵੇ, ਤੈਨੂੰ ਗਾਲਾਂ ਕੱਢਦੇ ਲੋਕ ਵੇ। ਅੰਤ ਤੇਰਾ ਕੁਝ ਰਹਿਣਾ ਨਹੀਂ, ਤੂੰ ਰਾਹ ਨਰਕਾਂ ਦੇ ਜਾਵੇਂ। ਕਿਉਂ ਇਸਲਾਮ ਦੇ ਮੱਥੇ ਤੇ ਤੂੰ ਦਾਗ ਸੂਪਿਆ ਲਾਵੇਂ?
ਲੋ ਬਾਈ, ਚੇਂਜ ਕਰਤਾ ਸਾਰਾ ਹੀ ਗੁਰਦੁਆਰਾ ਸਾਹਿਬ। ਪਹਿਲਾਂ ਇੱਧਰ ਨੂੰ ਚੜ੍ਹਦੇ ਹੁੰਦੇ ਤੇ ਤੇ ਹੁਣ ਇੱਧਰ ਆ ਬਣਾਤਾ ਘੁੰਮਣ ਵਾਲਾ, ਇਹਦੇ ਨਾਲ ਭੀੜ ਦਾ ਫਰਕ ਪੈ ਗਿਆ ਹੋਣਾ ਵੀਰ।
ਭਾਉ ਭਗਤ ਕਰਨੀ ਸਦਾਏ, ਤਉ ਨਾਨਕ ਮਖਨ ਤੇਰੇ ਪਾਏ। ਪੌੜੀ ਸਤਿਗੁਰ ਵਿਟੋ ਵਾਰਿਆ ਜਿਤ ਮਿਲਿਐ ਖਸਮ ਸਮਾਨ ਜਿਨ ਕਰਮ ਦੇ ਗਿਆਨ ਅੰਜਨ ਦੀਆਂ ਤਿੰਨ ਨੇਤਰੀ ਜਤ ਤਨੇ ਗਾਲਿਆ ਖਸਮ ਜੋੜ ਤੁਝ ਲਗੇ ਡੂਬੇ ਸੇ ਬਣ ਜਾਣਿਆ ਸਤਿਗੁਰੂ ਦੇ ਬੋਇਤਾ ਮਿਲੈ ਨਾਮ ਜੋ ਜਗਦੀਸ਼।
ਲੋ ਜੀ ਬਾਈ, ਨੀਚੇ ਭੋਰਾ ਸਾਹਿਬ ਜਾਣ ਲਈ ਬਹੁਤ ਭੀੜ ਹੈ ਜੀ ਤੇ ਠੰਡੇ ਬੁਰਜ ਲਈ।
ਸਾਡੇ ਦਾ ਹੋਰ ਹੋ ਜਾਣਾ ਦਿਨ ਚੜੇ।
ਲਓ ਜੀ ਬਾਈ, ਦਿਨ ਚੜ ਗਿਆ, ਮੱਥੇ ਟੇਕ ਲਏ ਆਪਾਂ ਨੇ ਤੇ ਹੁਣ ਚੱਲੇ ਵਾਪਸ। ਪਿੰਡ ਦਾ ਲੰਗਰ ਸ਼ੁਰੂ ਹੋ ਗਿਆ ਹੁਣ, ਉੱਥੇ ਜਾ ਕੇ ਦੇਖਦੇ, ਮਾੜੀ ਮੋਟੀ ਵੀਡੀਓ ਬਣਾਉਂਦੇ ਆ, ਨਾਲੇ ਕਰਦੇ ਸੇਵਾ, ਮਾੜੀ ਚਾਹ ਪੀਂਦੇ, ਕੌਫੀ ਕਿਤੇ।
ਨਾਲੇ ਸੇਵਾ ਕਰਦੇ,
ਬਾਕੀ ਸਾਨੂੰ ਡਰੋਨ ਦੇ ਸ਼ਾਟ ਲਾਤੇ, ਆਪਾਂ ਤੁਹਾਨੂੰ ਦਿਖਾਉਂਗੇ ਹੀ।
ਜੰਗ ਕਰਦਾ ਕੋਈ ਸੰਤ ਸਿਪਾਹੀ, ਜੰਗ ਕਰਦਾ ਕੋਈ ਸੰਤ ਸਿਪਾਹੀ।
ਸੰਗਤ ਬੈਠੀ ਹੈ ਘੋੜੇ ਤੇ, ਨਗਰ ਕੀਰਤਨ ਆ ਰਿਹਾ ਪਿੱਛੇ।
ਚਾਰ ਪੁੱਤਰ ਗੁਰੂ ਦਸ਼ਮੇਸ਼ ਦੇ, ਚਾਰੇ ਖਾਲਸਾ ਪੰਥ ਦੀ ਥੰਮ, ਚਾਰੇ ਲਾਲ ਪੰਥ ਸਿਰੋਂ ਵਾਰ ਕੇ ਮਨਾਇਆ ਇੱਕ ਦਾ ਵੀ ਨਾ ਗਮ। ਹੋ ਮੁਗਲਾਂ ਜ਼ੋਰ ਸੀ ਲਾ ਲਿਆ, ਹੋ ਮੁਗਲਾਂ ਜ਼ੋਰ ਸੀ ਲਾ ਲਿਆ, ਕਿਸੇ ਇੱਕ ਨੂੰ ਨਾ ਸਕੇ ਡਰਾ। ਹੋ ਸਦਾ ਹੱਕ ਲਈ ਲੜਨਾ, ਲੜਨਾ ਸਾਨੂੰ ਗਏ ਨੇ ਉਹ ਸਿਖਾ।
ਨਾਮ ਮੇਰਾ ਅਜੀਤ ਹੈ, ਜਿੱਤਿਆ ਨਹੀਂ ਜਾਵਾਂਗਾ, ਜਿੱਤਿਆ ਗਿਆ ਅਗਰ ਜਿਉਂਦਾ ਨਹੀਂ ਆਵਾਂਗਾ।
ਗੱਲ ਸੁਣ ਲੋ ਸਿੰਘ ਅਜੀਤ ਦੀ, ਜਿਹਨੂੰ ਜਾਨੋਂ ਪਿਆਰੀ ਮਾਂ, ਉਹਨੂੰ ਕਿੱਥੋਂ ਕੋਈ ਡੱਕ ਲੈਂਦਾ।